ਦੇਖੋ, ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਆਪਣੇ ਸ਼ੈਲਰ ਵੀਰ ਹੈਗੇ, ਵਪਾਰੀ ਹੈਗੇ, ਉਹ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਇਕਨੋਮੀ ਵਿੱਚ ਪਾਉਂਦੇ ਨੇ। ਅੱਜ ਸਾਰੇ ਸ਼ੈਲਰ ਬੰਦ ਪਏ ਨੇ। ਤੇ ਬੰਦ ਕਿਉਂ ਪਏ ਨੇ, ਇਹ ਉਸ ਮੁੱਖ ਮੰਤਰੀ ਨੂੰ ਪੁੱਛੇ ਜਿਹੜੀ ਛੁੱਟੀ ਮਨਾਉਣ ਵਾਸਤੇ ਆਂਧਰਾ ਪ੍ਰਦੇਸ਼ ਬੈਠਿਆ ਹੋਇਆ, ਆਪਣਾ ਵਿਪਾਸਨਾ ਉੱਥੇ ਕਰ ਰਿਹਾ ਹੈਗਾ, ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਦੇ ਬਜਾਏ। ਇਹ ਸ਼ੈਲਰ ਨੂੰ ਜਿਹੜੀ ਉਹ ਮਿਕਸਿੰਗ ਹੁੰਦੀ ਹੈ, ਜਿਹਦੇ ਵਾਸਤੇ ਇਹਨਾਂ ਨੂੰ ਨਵੰਬਰ ਦੇ ਮਹੀਨੇ 'ਚ ਅਪਲਾਈ ਕਰਕੇ ਕੇਂਦਰ ਤੋਂ ਮਨਜ਼ੂਰੀਆਂ ਲੈਣੀ ਹੁੰਦੀਆਂ ਨੇ। ਅੱਜ ਜਨਵਰੀ ਦੇ ਆ ਕੇ ਆਪਾਂ ਅੱਧਾ ਜਨਵਰੀ ਲੰਘ ਗਿਆ, ਦਸੰਬਰ ਦਾ ਮਹੀਨਾ ਲੱਗ ਗਿਆ, ਅੱਧਾ ਜਨਵਰੀ ਲੰਘ ਗਿਆ, 31 ਮਾਰਚ ਤਾਈਂ ਡੇਟ ਹੁੰਦੀ ਹੈ, ਲੇਕਿਨ ਇਹਨੇ ਹੁਣ ਤਾਈਂ ਮਨਜ਼ੂਰੀ ਲੈਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਹੈ। ਤੇ ਇਹ ਸਾਰੇ ਸ਼ੈਲਰ ਮਾਲ ਲੈ ਕੇ ਸਭ ਬੰਦ ਪਏ ਨੇ, ਕੋਈ ਆਪਣਾ ਕੰਮ, ਇਹਨਾਂ ਦਾ ਵੀ ਆਮਦਨ ਮਾਰੀ ਗਈ। ਇਹਨਾਂ ਦੇ ਉੱਥੇ ਜਿਹੜੇ ਮਜ਼ਦੂਰ, ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੀ ਮਜ਼ਦੂਰੀ ਕਰਦੇ ਨੇ, ਉਹ ਵੀ ਵਿਹਲੇ ਬੈਠੇ ਹੋਏ ਨੇ। ਤੇ ਪੰਜਾਬ ਦੇ ਹਾਲਾਤ ਕੀ ਬਣਨਗੇ ਜੇ ਮੁੱਖ ਮੰਤਰੀ, ਇੱਕ ਤਾਂ ਇਹ ਮੁੱਖ ਮੰਤਰੀ ਇੰਨਾ, ਉਹ ਕੀ ਸ਼ਬਦ ਇਹਦੇ ਵਾਸਤੇ ਮੈਂ ਵਰਤਾਂ ਕਿ ਇਹਨੂੰ ਪਤਾ ਹੀ ਨਹੀਂ, ਅੱਲਾ ਕੱਕਾ ਹੀ ਨਹੀਂ ਪਤਾ ਕਿ ਸੂਬਾ ਕਿਵੇਂ ਚੱਲਦਾ ਹੈਗਾ, ਜਿਹਦੇ ਕਰਕੇ ਸੂਬੇ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ। ਹੁਣ ਇਹ ਸ਼ੈਲਰ ਵਾਲੇ ਕੀ ਕਰੇ? ਇਹ ਵੀ ਸੋਚਣਗੇ ਕਿ ਵੀ ਇੱਥੇ ਸ਼ੈਲਰ ਲਾਉਣ ਦਾ ਫਾਇਦਾ ਕੀ, ਕਿਤੇ ਹੋਰ ਲਾਈਏ ਜਿੱਥੇ ਸਰਕਾਰ ਨੂੰ ਸਰਕਾਰ ਚਲਾਣੀ ਆਉਂਦੀ ਹੈਗੀ। ਪੰਜਾਬ ਦੇ ਲੋਕੀ ਪੰਜਾਬ ਛੱਡ ਕੇ ਭੱਜ ਰਹੇ, ਨੌਜਵਾਨ ਛੱਡ ਕੇ ਭੱਜ ਰਹੇ ਨੇ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਹੈਗਾ, ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਸ਼ੈਲਰ ਚੰਗਾ ਭਲਾ ਜਿਹੜਾ ਕੰਮ ਚੱਲਦਾ ਹੈਗਾ, ਕਿਉਂਕਿ ਨਲਾਇਕ ਮੁੱਖ ਮੰਤਰੀ ਨੂੰ ਆਹੀ ਨਹੀਂ ਪਤਾ ਕਿ ਕਿਹੜੇ ਸਮੇਂ ਕੀ ਕਰਨਾ। ਕੇਜਰੀਵਾਲ ਨੂੰ ਲੈ ਕੇ ਪੰਜਾਬ ਦੇ ਉੱਤੇ ਕਰਜ਼ਾ ਚੜਾ ਕੇ ਪੰਜ ਸੂਬਿਆਂ 'ਚ ਗੇੜੇ ਲਾ ਰਿਹਾ, ਥੋੜਾ ਸਮਾਂ ਪੰਜਾਬ 'ਚ ਰਹਿ ਜਾ। ਤੇ ਜਦ ਪੰਜਾਬ 'ਚ ਰਹਿਣ ਦਾ ਮੌਕਾ ਮਿਲਦਾ, ਜਦ ਸਾਰੇ ਸੂਬਿਆਂ ਤੋਂ ਵੋਟਾਂ ਨਹੀਂ ਪੈਂਦੀਆਂ, ਹੁਣ ਇੱਥੇ ਰੁਕ ਕੇ ਆਪਣੇ ਪਿਛਲੇ ਕੰਮ ਨੂੰ ਅਪਡੇਟ ਕਰ, ਤੇ ਹੁਣ ਆਂਧਰਾ ਪ੍ਰਦੇਸ਼ ਭੱਜ ਗਿਆ ਵਿਪਾਸਨਾ ਕਰਨ ਵਾਸਤੇ। ਤੇ ਇਹ ਸ਼ੈਲਰ ਵਾਲੇ ਕਿਹਦੇ ਕੋਲ ਜਾਣ? ਅੱਜ ਇਸ ਬੁਰਜ ਉੱਬੇ 'ਚ, ਬੁਰਜ ਹਰੀ 'ਚ ਮੈਂ ਆਈ ਹਾਂ, ਇੱਕ ਸ਼ਹੀਦ ਪਰਿਵਾਰ ਜਿਨ੍ਹਾਂ ਨੂੰ ਕੇਂਦਰ ਨੇ ਸ਼ਹੀਦ ਦਾ ਦਰਜਾ ਦਿੱਤਾ, ਔਨ ਡਿਊਟੀ ਉਹਦੀ ਮੌਤ ਹੋ ਗਈ। 6 ਮਹੀਨੇ ਲੱਗ ਗਏ, ਮੁੱਖ ਮੰਤਰੀ ਨੂੰ ਵੀ ਅਰਜ਼ੀ ਦਿੱਤੀ ਹੈ, ਐਮਐਲਏ ਵੀ ਆਇਆ ਜਦ ਇੱਥੇ ਸਲਾਮੀ ਦਿੱਤੀ ਸੀ, ਤੇ ਉਹਨੂੰ ਸ਼ਹੀਦ ਦਾ ਦਰਜਾ ਹੀ ਪੰਜਾਬ ਸਰਕਾਰ ਦੇ ਕੇ ਬਣਦਾ ਹੋਇਆ ਹੱਕ ਨਹੀਂ ਦੇ ਰਹੀ। ਮਤਲਬ ਸ਼ਹੀਦਾਂ ਦੇ ਨਾਲ ਵੀ ਮਜ਼ਾਕ, ਪੱਖਪਾਤ, ਕਿਹਨੂੰ ਦੇ ਦੋ, ਕਿਹਨੂੰ ਨਹੀਂ ਦੇ ਦੋ। ਆਹ ਸ਼ੈਲਰ ਵਾਲੇ ਇਹ ਵਿਚਾਰੇ ਘਰ ਦਾ ਠੋਕਰਾ ਖਾ ਰਹੇ ਨੇ। ਕੱਲ ਵੀ ਮੇਰੇ ਕੋਲ ਆਏ ਸੀ, ਅੱਜ ਵੀ ਮੇਰੇ ਕੋਲ ਆਏ ਨੇ। ਲੇਕਿਨ ਆਪਾਂ ਬੋਲੀਏ ਕਿ ਆਂਧਰਾ ਪ੍ਰਦੇਸ਼ ਕਿਹਨੂੰ ਜਾ ਕੇ, ਜਿਹਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ, ਉਹਨੂੰ ਕਿੱਥੇ ਫੜੀਏ? ਉਹ ਤਾਂ 4 ਦਿਨਾਂ ਦਾ ਮਹਿਮਾਨ ਹੈ, ਜੇਲ੍ਹ ਜਾਊਗਾ, ਲੇਕਿਨ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦਾ ਕੰਮ ਤਾਂ ਨਿਬੇੜ ਜਾ, ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ। ਉਹ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਮਜ਼ਦੂਰ ਕੰਮ ਕਰਦੇ, ਉਹਨਾਂ ਦੀ ਮਜ਼ਦੂਰੀ ਨਾ ਮਾਰੀ ਜਾਏ। ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਉਂਦੀਆਂ ਨੇ, ਇਸ਼ਤਿਹਾਰ ਵੱਡੇ ਵੱਡੇ, ਵੱਡੇ ਵੱਡੇ ਫਲੈਕਸ ਲਾਏ ਨੇ। ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮਸਲੇ ਨੇ? ਜਿਹੜਾ ਸੱਥਾਂ ਤੋਂ ਸਰਕਾਰਾਂ ਚੱਲਣੀਆਂ ਸੀ, ਮੁੱਖ ਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ, ਉਹ ਕਿੱਥੇ ਹੈ ਅੱਜ? ਆਮ ਆਦਮੀ ਜਾਵੇ ਕਿਹਦੇ ਕੋਲ ਜਾਵੇ? ਇਹਦਾ ਜਵਾਬ ਕੌਣ ਦਊਗਾ?
ਬੀਬਾ ਜੀ, ਇੱਕ ਪਾਸੇ ਕਾਂਗਰਸ ਕਹਿੰਦੇ ਅਸੀਂ ਵਿਰੋਧੀ ਧਿਰ ਦੀ ਜਿਹੜੀ ਉਹ ਨਿਭਾ ਰਹੇ ਹਾਂ, ਦੂਜੇ ਪਾਸੇ ਸਮਝੌਤਾ ਚੱਲ ਰਿਹਾ, ਕਿਵੇਂ ਮੁੱਦੇ ਉਠਾਏ ਜਾਣਗੇ?
ਇਹ ਕਾਂਗਰਸ ਪਾਰਟੀ ਤੇ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ। ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ, ਦੂਜੇ ਪਾਸੇ ਗਠਬੰਧਨ ਕਰੀ ਬੈਠੇ ਨੇ।
ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ। ਝੂਠ ਮਾਰ ਕੇ, ਫਰੇਬ ਕਰਕੇ, ਲਾਰੇ ਲਾ ਕੇ ਕੁਰਸੀ ਤਾਈਂ ਪਹੁੰਚਣ ਦੀ ਇਹਨਾਂ ਦੀ ਰਾਜਨੀਤੀ ਹੈ। ਅੱਜ ਕੇਜਰੀਵਾਲ ਤੇ ਰਾਹੁਲ ਗਾਂਧੀ ਹੱਥ ਮਿਲਾਈ ਬੈਠੇ ਨੇ, ਇੰਡੀਆ ਅਲਾਇੰਸ ਬਣਾਈ ਬੈਠੇ ਨੇ। ਇੱਥੇ ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਰਲੇ ਮਿਲੇ ਨੇ ਸਾਰੇ। ਲੁੱਟਿਆ ਉਹਨਾਂ ਨੇ, ਲੁਟੇ ਰਹੇ ਨੇ। ਵਾਅਦੇ ਉਹਨਾਂ ਨੇ ਨਹੀਂ ਪੂਰੇ ਕੀਤੇ, ਵਾਅਦੇ ਆਹ ਨਹੀਂ ਪੂਰੇ ਕਰ ਰਹੇ ਨੇ। ਅੱਜ ਪੰਜਾਬ ਨੂੰ ਜਾਗਣਾ ਚਾਹੀਦਾ, ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਦੇ ਨਾਲ ਜੁੜਨ, ਜਿਹੜੀ ਪਾਰਟੀ ਤੁਹਾਡੀ ਆਪਣੀ ਹੈ, ਜਿਹਨੇ ਕਦੇ ਝੂਠ ਨਹੀਂ ਬੋਲਿਆ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ। ਤੇ ਅੱਜ ਭਾਵੇਂ ਸਰਕਾਰ ਨਹੀਂ ਵੀ ਹੈ, ਅੱਜ ਵੀ ਦੋਨੋਂ ਸਾਨੂੰ ਹੀ ਭੰਡਦੇ ਨੇ, ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ, ਲੇਕਿਨ ਲੋਕਾਂ ਦੇ ਵਿੱਚ ਕੌਣ ਫਿਰ ਰਿਹਾ ਹੈ? ਅੱਜ ਵੀ ਅਕਾਲੀ ਦਲ ਲੋਕਾਂ ਦੇ ਵਿੱਚ ਫਿਰ ਰਹੀ ਹੈ। ਜਿਨ੍ਹਾਂ ਦੇ ਕੋਲ ਖਜ਼ਾਨੇ, ਜਿਨ੍ਹਾਂ ਦੇ ਕੋਲ ਕੁਰਸੀਆਂ ਨੇ, ਤਾਕਤ ਹੈ, ਜਿਨ੍ਹਾਂ ਦੀ ਸਰਕਾਰ ਹੈ, ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ? ਇਹਦੇ ਬਾਰੇ ਲੋਕੀ ਸੋਚਣ।
ਵੀ ਬਾਈ ਕਹਿੰਦੇ ਸੀ ਸੱਤਾਂ 'ਚ ਸਰਕਾਰ ਚੱਲੂਗੀ, ਸੱਤਾਂ ਵਿੱਚ ਤੁਹਾਨੂੰ ਲੋਕ ਮਿਲ ਰਹੇ ਨੇ, ਆਪਦੇ ਦਰਦ ਦੱਸ ਰਹੇ ਨੇ, ਕਿਵੇਂ ਚੱਲੂਗਾ ਇਹ?
ਨਹੀਂ, ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਤੁਹਾਡੇ ਕੋਲ ਤਾਕਤ ਹੁੰਦੀ ਹੈ, ਉਹ ਵੋਟ ਦੀ ਚੋਟ ਹੁੰਦੀ ਜਿਹਦੇ ਨਾਲ ਤੁਸੀਂ ਇਹੋ ਜਿਹੀ ਸੱਟ ਮਾਰਦੇ ਹੋ ਕਿ ਸੁੱਤੀ ਹੋਈ ਸਰਕਾਰਾਂ ਜਾਗ ਜਾਂਦੀਆਂ ਨੇ। 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਤੁਰ ਗਈ, ਤੁਹਾਨੂੰ ਕੁਝ ਨਹੀਂ ਮਿਲਿਆ। 2 ਸਾਲਾਂ 'ਚ 60,000 ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਤੁਹਾਡੇ ਸਿਰੇ ਚਾੜਤਾ ਕੇਜਰੀਵਾਲ ਨੂੰ ਚਮਕਾਉਣ ਵਾਸਤੇ। ਅਜੇ ਹੋਰ ਪਤਾ ਨਹੀਂ ਕਿੰਨਾ ਕਰਜ਼ਾ ਲਊਗਾ। ਆਉਣਗੀਆਂ ਵੋਟਾਂ, ਭਾਵੇਂ ਸਰਪੰਚੀ ਦੀਆਂ ਆਉਣ, ਇਹਨਾਂ ਨੂੰ ਝਾੜੂ ਮਾਰ ਕੇ ਪੂਰਾ ਸਫਾਇਆ ਇਹਨਾਂ ਦਾ ਕਰ ਦਿਓ। ਉਹਦੇ ਬਾਅਦ ਐਮਪੀ ਦੀ ਆਉਣਗੀਆਂ ਤੇ ਜਿਹੜਾ ਭਗਵੰਤ ਮਾਨ 2.5 ਸਾਲ ਤੋਂ ਦਿਖਿਆ ਨਹੀਂ, ਤੁਹਾਡਾ ਐਮਐਲਏ ਨਹੀਂ ਦਿਖਿਆ, ਮੁੱਖ ਮੰਤਰੀ, ਉਹ ਦਿਸੂਗਾ। ਜਦ ਦਿਸੂਗਾ, ਇਹਦੇ ਝੂਠ ਦੀ ਜਾਲ ਦੇ ਵਿੱਚ ਫਸ ਜਾਣਾ। ਹੱਥ ਬੰਨ੍ਹ ਕੇ ਬੇਨਤੀ ਹੈ, ਅੱਗੇ ਹੀ ਬਹੁਤ ਵੱਡੀ ਗਲਤੀ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਬਲਕਿ ਇਹਦੇ ਝੂਠਾਂ ਦਾ ਇਹ ਤੋਂ ਬਦਲਾ ਲੈਣਾ ਤੇ ਇਹੋ ਜਿਹੀ ਵੋਟ ਦੀ ਚੋਟ ਮਾਰਨਾ, ਇਹੋ ਜਿਹੀ ਸੱਟ ਮਾਰਨਾ ਕਿ ਸੁੱਤਾ ਹੋਇਆ ਭਗਵੰਤ ਮਾਨ, ਕੇਜਰੀਵਾਲ ਜਾਗ ਜਾਣ ਤੇ ਲੀਹਾਂ 'ਚ ਆ ਜਾਣ ਤੇ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਨ, ਲੋਕਾਂ ਦੇ ਵਿੱਚ ਆ ਜਾਣ, ਇਕੱਲੇ ਗੱਲਾਂ 'ਚ ਨਹੀਂ, ਹਕੀਕਤ 'ਚ।
ਬੀਬਾ ਜੀ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਾਂਗਰਸ ਸਮਝੌਤਾ ਕਰਕੇ ਲੜ ਰਹੀ ਆ, ਅਕਾਲੀ ਦਲ ਇਹਨਾਂ ਨੂੰ ਕੱਟਣ ਦੇ ਲਈ ਕਿਸੇ ਨਾਲ ਸਮਝੌਤਾ ਕਰ ਸਕਦਾ ਆਉਣ ਵਾਲੇ ਦਿਨਾਂ 'ਚ ਲੋਕ ਸਭਾ 'ਚ?
ਦੇਖੋ, ਅਕਾਲੀ ਦਲ ਸੱਤਾ ਤੇ ਰਾਜ ਵਾਸਤੇ ਨਹੀਂ, ਸੇਵਾ ਵਾਸਤੇ ਹੈ। ਤੇ ਉਹ ਸ਼ਹੀਦਾਂ ਦੀ ਜਥੇਬੰਦੀ ਹੈ ਜਿਹੜੇ ਬਾਦਲ ਸਾਹਿਬ ਵਰਗਿਆਂ ਨੇ 18 ਸਾਲ ਕੈਦਾਂ ਕੱਟੀਆਂ, ਕਿਉਂਕਿ ਕੋਈ ਕਤਲ ਜਾਂ ਗੁਨਾਹ ਨਹੀਂ ਕੀਤਾ ਸੀ, ਪੰਜਾਬ ਦੀ ਹੱਕਾਂ ਦੀ ਰਾਖੀ ਵਾਸਤੇ, ਆਪਣੀ ਪਾਣੀਆਂ ਦੀ ਰਾਖੀ, ਆਪਣੇ ਰਾਜਧਾਨੀ ਦੀ ਰਾਖੀ, ਆਪਣੇ ਪੰਜਾਬ ਦੇ ਹੱਕਾਂ ਦੀ। ਅੱਜ ਹਰੇਕ ਦੇ ਨਾਲ ਸਮਝੌਤਾ ਕੀਤਾ ਜਾ ਰਿਹਾ। ਅਕਾਲੀ ਦਲ ਉਹਦੇ ਨਾਲ ਹੀ ਸਮਝੌਤਾ ਕਰੂਗਾ ਜਿਹੜਾ ਪੰਜਾਬ ਦੇ ਹੱਕ ਉਹਨੂੰ ਦਊਗਾ। ਜਿਹੜੇ ਸਾਡੇ ਹੱਕ ਮਾਰ ਗਏ, ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ। ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਲ ਹੈ, ਅਸੀਂ ਦਿੱਲੀਓਂ ਨਹੀਂ ਚੱਲਦੇ। ਕੋਈ ਦਿੱਲੀ ਦੀ ਹਕੂਮਤ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਚਲਾ ਸਕਦੀ। ਇਹ ਤਿੰਨੋਂ ਪਾਰਟੀਆਂ ਮੈਨੂੰ ਦੱਸ ਦੇ ਜੇ ਭਗਵੰਤ ਮਾਨ ਕੇਜਰੀਵਾਲ ਦੇ ਖਿਲਾਫ ਖੜ ਸਕਦਾ ਹੈਗਾ। ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣੇ ਨੂੰ ਜਾਊਗਾ, ਦਿੱਲੀ ਨੂੰ ਜਾਊ, ਭਗਵੰਤ ਮਾਨ ਮੂੰਹ ਨਹੀਂ ਖੋਲ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ। ਅੱਜ ਕਾਂਗਰਸ ਪਾਰਟੀ, ਜੋ ਕੁਝ ਤਸ਼ੱਦਦ ਕਾਂਗਰਸ ਪਾਰਟੀ ਨੇ ਕੀਤਾ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲੇ, ਕਤਲੇ ਆਮ, ਜੋ ਕੁਝ ਉਹਨਾਂ ਨੇ ਕੀਤਾ, ਕਿਸੇ ਦੀ ਜੁਰਅਤ ਹੋਈ ਕਿ ਬੋਲ ਦੇਣ ਗਾਂਧੀ ਪਰਿਵਾਰ ਦੇ ਖਿਲਾਫ? ਅੱਜ ਬੰਦੀ ਸਿੱਖਾਂ ਦੀ ਗੱਲ ਪੰਚਾਇਤ ਉੱਥੇ ਪਾਰਲੀਮੈਂਟ 'ਚ ਕੌਣ ਚੱਕਦਾ ਹੈ? 8 ਮੈਂਬਰ ਕਾਂਗਰਸ ਦੇ, 9 ਮੈਂਬਰ ਆਮ ਆਦਮੀ, ਕੋਈ ਬੋਲਦਾ ਹੈਗਾ? ਤਾਲੇ ਮੁਅੱਤਲ ਅਕਾਲੀ ਦਲ ਬੋਲਦਾ ਹੈਗਾ। ਇਹ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ, ਪੰਜਾਬ ਦੀ ਪਹਿਚਾਨ ਹੈ, ਬਾਬੇ ਨਾਨਕ ਦੀ ਤਕੜੀ ਹੈ। ਜਿੰਨਾ ਤਕੜਾ ਲੋਕੀ ਇਸ ਤਕੜੀ ਨੂੰ ਕਰਨਗੇ, ਓਨਾ ਤਕੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਅਸੀਂ ਆਵਾਜ਼ ਚੱਕ ਸਕਾਂਗੇ। ਇਹਨਾਂ ਧੋਖੇਬਾਜ਼ਾਂ ਤੋਂ, ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਤ ਹੋ ਜਾਣ, ਇਹਨਾਂ ਨੇ ਪੰਜਾਬ ਨੂੰ ਛੱਡਣਾ ਨਹੀਂ ਹੈ। ਅੱਗੇ ਹੀ ਨਾਸ ਕਰਤਾ, ਅੱਗੇ ਪਤਾ ਨਹੀਂ ਕੀ ਕਰਨਗੇ।